ਇਹ ਛੁੱਟਾ ਪਰਚਾ ਆਇਆ ਉਹਦੇ ਬੇਸ ਤੇ ਆਪਾਂ ਇਨਸਾਫ ਦੀ ਮੰਗ ਕਰਦੇ ਉਹਦੇ ਮਤਲਬ ਕਰਨੇ ਆਪਾਂ ਕਾਨਫਰੰਸ ਕਿਹਦੇ ਤੇ ਛੁੱਟਾ ਪਰਚਾ ਆਇਆ ਕੀ ਨਾਮ ਸਰਬਜੀਤ ਸਿੰਘ ਉਸੋਨੂ ਸਿਲੰਡਰ ਕੀ ਨਾਮ ਉਹਨਾਂ ਦਾ ਕੀ ਕੀ ਹੈਗੇ ਤੁਹਾਡੇ ਨਾਲ ਮੇਰੇ ਹਸਬੰਦ ਨੇ ਕੀ ਕਾਰਨ ਹੈ ਲੈ ਕਾਰਨ ਇਹ ਆ ਜੀ ਉਹਨਾਂ ਨੇ ਮਤਲਬ ਇਤਨਾ ਲੜਾਈ ਝਗੜਾ ਕੁਛ ਇਦਾਂ ਹੋਇਆ ਸੀਗਾ ਝੂਠਾ ਵੀ ਸੀਗਾ ਉਹਨੂੰ ਕਸਟਡੀ ਦੇ ਵਿੱਚ ਰੱਖਿਆ ਸੀ ਦੈਨ 18 ਅਕਤੂਬਰ ਦੇ ਮਤਲਬ ਇਦਾਂ ਦੀ ਤਰੀਕ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਇਹਨਾਂ ਨੇ ਉੱਥੇ ਮੈਂਸ਼ਨ ਕੀਤਾ ਅਰੈਸਟ ਕੀਤਾ ਖੁੱਦ ਗਿਆ ਗੱਲ ਕਰਨ ਵਾਸਤੇ ਗਿਆ ਵਾ ਅਗਲੇ ਦਿਨ ਉਹਨੂੰ ਰਿਹਾਣ ਤੇ ਲਈ ਤਾ ਵਾ ਉਸ ਤੋਂ 24 ਤਰੀਕ ਨੂੰ ਜੇਲ੍ਹ ਭੇਜ ਕੇ ਜੁਡੀਸ਼ੀਅਲ ਸਪੈਸ਼ਲ ਸੈਲ ਦੇ ਵਿੱਚ ਬੰਦ ਕੀਤਾ ਵਾ ਉਸ ਤੋਂ ਬਾਅਦ ਇਹਨਾਂ ਨੇ 28 ਤਰੀਕ ਨੂੰ ਜਿਹੜਾ ਇਨਸੀਡੈਂਟ ਹੁੰਦਾ ਵਾ ਜਿਹੜਾ ਕਿ ਇਹਦੇ ਵਿੱਚ ਇਹਨੂੰ ਨੂੰ ਇਨਵੋਲਵ ਕਰਤਾ ਵਾ 28 ਤਰੀਕ ਕਿਹੜੀ 28 ਅਕਤੂਬਰ ਉਹ ਕਹਿੰਦੀ ਆ ਜੀ ਕੋ ਇਦਾਂ ਵਾ ਇਹਨੇ ਇਨਸੀਡੈਂਟ ਕਰਵਾਇਆ ਇੱਕ ਬੰਦਾ ਸਪੈਸ਼ਲ ਸੈਲ ਦੇ ਵਿੱਚ ਬੰਦ ਦਾ ਅੰਦਰ ਵਾ ਜਿਹਦੇ ਕੋ ਨਾ ਕੋਈ ਫੋਨ ਕੋਲਾ ਨਾ ਕੋਈ ਕੁਝ ਵਾ ਕਿਦਾਂ ਇਹ ਇਨਸੀਡੈਂਟ ਕਰਵਾ ਦੇਗਾ ਬਹੁਤ ਵਾਰੀ ਮਿਲੀ ਆ ਤਿੰਨ ਮਹੀਨੇ ਹੋ ਗਏ ਮੈਨੂੰ ਕਦੀ ਕਿਤੇ ਕਦੀ ਕਿਤੇ ਬਹੁਤ ਛੋਟਾ ਮੇਰਾ 9 ਮੰਥ ਦਾ ਬੇਬੀ ਆ ਉਹਨੂੰ ਲੈ ਲੈ ਕੇ ਬਹੁਤ ਥੱਕੇ ਖਾਦੇ ਮੈਂ ਬਟ ਮੇਰੀ ਕਿਤੇ ਸੁਣਵਾਈ ਨਹੀਂ ਹੋਈ ਕੀ ਨਾਮ ਤੁਹਾਡਾ ਰੀਆ ਲੱਗਦਾ ਅਸਲਾਮ ਅਬਾਦ ਮੁਰਸ਼ਾ ਅੱਜ ਕੀ ਆਪਣਾ ਕਾਨਫਰੰਸ ਕਰ ਰਹੇ ਜੋ ਕੀ ਕਾਰਨ ਹੈ ਇਹ ਝੂਠਾ ਪਰਚਾ ਆਇਆ ਵਾ ਉਹਦੇ ਬੇਸ ਤੇ ਆਪਾਂ ਇਨਸਾਫ ਦੀ ਮੰਗ ਕਰਦੇ ਹਾਂ ਉਹਦੇ ਮਤਲਬ ਕਰਨੇ ਆਪਾਂ ਕਾਨਫਰੰਸ ਕਿਹਦੇ ਤੇ ਝੂਠਾ ਪਰਚਾ ਆਇਆ ਕੀ ਨਾਮ ਸਰਬਜੀਤ ਸਿੰਘ ਉਰਫ ਸੋਨੂ ਸਿਲੰਡਰ ਕੀ ਨਾਮ ਉਹਨਾਂ ਦਾ ਕੀ ਕੀ ਹੈਗੇ ਤੁਹਾਡੇ ਲੱਗਦੇ ਮੇਰੇ ਹਸਬੰਦ ਨੇ ਕੀ ਕਾਰਨ ਹੈ ਲੱਗਦਾ ਕਾਰਨ ਇਹ ਆ ਜੀ ਉਹਨਾਂ ਨੇ ਮਤਲਬ ਇਤਨਾ ਲੜਾਈ ਝਗੜਾ ਕੁਛ ਇਦਾਂ ਹੋਇਆ ਸੀਗਾ ਝੂਠਾ ਵੀ ਸੀਗਾ ਉਹਨੂੰ ਕਸਟਡੀ ਦੇ ਵਿੱਚ ਰੱਖਿਆ ਸੀ ਦੈਨ 18 ਅਕਤੂਬਰ ਦੇ ਮਤਲਬ ਇਦਾਂ ਦੀ ਤਰੀਕ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਇਹਨਾਂ ਨੇ ਉੱਥੇ ਮੈਂਸ਼ਨ ਕੀਤਾ ਅਰੈਸਟ ਕੀਤਾ ਖੁੱਦ ਗਿਆ ਗੱਲ ਕਰਨ ਵਾਸਤੇ ਗਿਆ ਵਾ ਅ ਅਗਲੇ ਦਿਨ ਉਹਨੂੰ ਰਿਹਾਣਟ ਲਈ ਤਾਵਾ ਉਸ ਤੋਂ 24 ਤਰੀਕ ਨੂੰ ਜੇਲ੍ਹ ਭੇਜ ਕੇ ਜੁਡੀਸ਼ੀਅਲ ਸਪੈਸ਼ਲ ਸੈਲ ਦੇ ਵਿੱਚ ਬੰਦ ਕੀਤਾ ਵਾ ਉਸ ਤੋਂ ਬਾਅਦ ਇਹਨਾਂ ਨੇ 28 ਤਰੀਕ ਨੂੰ ਜਿਹੜਾ ਇਨਸੀਡੈਂਟ ਹੁੰਦਾ ਵਾ ਜਿਹੜਾ ਕਿ ਇਹਦੇ ਵਿੱਚ ਇਹਨੂੰ ਨੂੰ ਇਨਵੋਲਵ ਕਰਤਾ ਵਾ 28 ਤਰੀਕ ਕਿਹੜੀ 28 ਅਕਤੂਬਰ 28 ਅਕਤੂਬਰ 2023 ਆ ਜਿਹੜੀ ਨੰਕੇ ਗਈ ਪਿੱਛੇ ਮਾਮਾ ਪਾਇਆ ਕੀ ਮੈਨੇ ਉਹ ਕਹਿੰਦੇ ਆ ਜੀ ਕੋ ਇਦਾਂ ਵਾ ਇਹਨੇ ਇਨਸੀਡੈਂਟ ਕਰਵਾਇਆ ਇੱਕ ਬੰਦਾ ਸਪੈਸ਼ਲ ਸੈਲ ਦੇ ਵਿੱਚ ਬੰਨਦਾ ਅੰਦਰ ਵਾ ਜਿਹਦੇ ਕੋ ਨਾ ਕੋਈ ਫੋਨ ਕਾਲਾ ਨਾ ਕੋਈ ਕੁਝ ਵਾ ਕਿਦਾਂ ਇਹ ਇਨਸੀਡੈਂਟ ਕਰਵਾ ਦੇਗਾ ਜਿਹੜਾ ਉਹਨਾਂ ਦੇ ਪਹਿਲਾ ਮੁਕਦਮਾ ਦਰਜ ਆਇਆ ਸੀ ਉਹ ਕੀ ਕਰ ਉਹ ਸਨੇਚਿੰਗ ਦਾ ਪਾਇਆ ਸੀ ਉਹ ਵੀ ਬਿਲਕੁਲ ਹੀ ਝੂਠਾ ਪਾਇਆ ਵਾ ਨਾ ਇੱਕ ਵੀ ਪ੍ਰੂਫ ਮੈਨੂੰ ਇੱਕ ਵੀ ਪ੍ਰੂਫ ਲੈ ਕੇ ਦੱਸ ਦੇਣ ਕਿ ਆਪਾਂ ਆ ਪ੍ਰੂਫ ਆ ਇਸ ਬੇਸ ਤੇ ਆਪਾਂ ਪਾਇਆ ਵਾ ਕੁਛ ਪ੍ਰੂਫ ਨਹੀਂ ਆ ਹੁਣ ਜਿਹੜਾ ਮਰਡਰ ਦਾ ਕੇਸ ਪਾਇਆ ਮਰਡਰ ਦਾ ਕੇਸ ਇਹ ਸਿਵਲ ਲਾਈਨ ਹੈਗਾ ਤੇ ਉਹ ਥਾਣੇ ਵੱਲੋਂ ਪਾਇਆ ਵਾ ਐਸ ਸਬ ਇੰਸਪੈਕਟਰ ਖੁਸ਼ਭੂ ਸ਼ਰਮਾ ਨਹੀਂ ਉਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਸਮਾਂ ਉਹਨਾਂ ਨੇ ਕੋਈ ਇਨਵੈਸਟੀਗੇਸ਼ਨ ਹੀ ਕੀਤੀ ਕੁਛ ਨਹੀਂ ਕੀਤਾ ਜਸਟ ਅੰਦਰੋਲੀਆ ਨਾਲ ਮਾਨਤੇ ਲਿਆਂਦਾ ਵਾ ਤੇ ਇਹਨਾਂ ਨੇ ਕੇਸ ਪਾਤਾ ਝੂਠਾ ਹੀ ਇਸ ਮੰਡੀ ਟਾਣੇ ਮੁਖੀ ਜਾ ਕੇ ਮਿਲੇ ਬਹੁਤ ਵਾਰੀ ਮਿਲੀ ਆ ਤਿੰਨ ਮਹੀਨੇ ਹੋ ਗਏ ਮੈਨੂੰ ਕਦੀ ਕਿਤੇ ਕਦੀ ਕਿਤੇ ਬਹੁਤ ਛੋਟਾ ਮੇਰਾ 9 ਮੰਥ ਦਾ ਬੇਬੀ ਆ ਉਹਨੂੰ ਲੈ ਲੈ ਕੇ ਬਹੁਤ ਥੱਕੀ ਖਾਦੇ ਮੈਂ ਬਟ ਮੇਰੀ ਕਿਤੇ ਸੁਣਵਾਈ ਨਹੀਂ ਹੋਈ ਨਹੀਂ ਜਿਹੜਾ ਪਹਿਲਾ ਕੇਸ ਕਰਦੋ ਐ ਸੀ ਹਾਂਜੀ ਉਸ ਤੋਂ ਬਾਅਦ ਇਹ ਮਰਡਰ ਕੇਸ ਦੇ ਵਿੱਚ ਇਹਨੂੰ ਪਾਇਆ ਜਦੋਂ ਇਹ ਜੇਲ੍ਹ 'ਚ ਹੀ ਕਿਦਾ ਜੇਲ੍ਹ ਇਹ ਜੁਡੀਸ਼ੀਅਲ ਸੀਗਾ ਸਪੈਸ਼ਲ ਸੈਲ ਦੇ ਵਿੱਚ ਬੰਦ ਸੀਗਾ ਦਾ ਨੇ ਇਹਨਾਂ ਨੇ ਉੱਥੋਂ ਲਿਆਂਦਾ ਵਾ ਉੱਥੇ ਇੱਕ ਬੰਦਾ ਸਪੈਸ਼ਲ ਸੈਲ ਦੇ ਵਿੱਚ ਬੰਦ ਵਾ ਕਿੱਦਾਂ ਇੱਕ ਕਾਲ ਕਰ ਦੂਗਾ ਜਾਂ ਕਿੱਦਾਂ ਮਰਡਰ ਕਰਵਾ ਦੂਗਾ ਪਹਿਲੇ ਤਾਂ ਮੈਨੂੰ ਇਹ ਦੱਸੋ ਇਹ ਕਿੰਨੀ ਦੇਰ ਬਾਅਦ ਦਾ ਮਾਮਲਾਗਾ ਜਦੋਂ ਇਹ ਜੇਲ੍ਹ ਚ ਹੀ 24th ਆਫ ਅਕਤੂਬਰ ਦੇ ਵਿੱਚ ਇਹ ਜੇਲ ਸੀ ਤੇ 28 ਅਕਤੂਬਰ ਨੂੰ ਇਹ ਮਾਮਲਾ ਹੋਇਆ ਜਿਹੜਾ ਵੀ ਹੋਇਆ ਹਾਂਜੀ 28 ਅਕਤੂਬਰ ਨੂੰ ਉਹਦੇ ਵਿੱਚ ਇਹਨਾਂ ਨੂੰ ਵੀ ਸ਼ਾਮਿਲ ਕੀਤਾ ਉਹਦੇ ਵਿੱਚ ਸ਼ਾਮਿਲ ਕੀਤਾ ਉਹਦੇ ਵਿੱਚ ਕਹਿੰਦੇ ਵੀ ਇਹ ਦੀ ਇਨਵੋਲਵਮੈਂਟ ਹੈਗੀ ਆ ਇਹ ਮੈਨੂੰ ਦੱਸਣਾ ਇਨਵੋਲਵਮੈਂਟ ਕਿੱਦਾ ਵਾਂ ਮੌਜੂਦਾ ਸਮੇਂ ਜਿਹੜੀ ਐਫ ਆਈ ਆਰ ਹੋਈ ਆ ਸਿਵਲ 9 ਵੱਲੋਂ ਐਸ ਐਚਓ ਖੁਸ਼ਬੁਸ਼ਰ ਸ਼ਰਮਾ ਕੀ ਇਹ ਸੰਬੰਧੀ ਵੱਡੇ ਅਧਿਕਾਰ ਨੂੰ ਮਿਲੇ ਹਾਂਜੀ ਚੀਜ਼ ਸੰਬੰਧੀ ਵੱਡੇ ਅਧਿਕਾਰ ਨੂੰ ਮਿਲੇ ਹਾਂਜੀ ਸਾਰਿਆਂ ਨੂੰ ਮਿਲੇ ਸਾਰਿਆਂ ਨੂੰ ਮਿਲੇ ਉਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਉਹਨਾਂ ਵੱਲੋਂ ਜੀ ਇਹ ਇਨਵੋਲਵ ਹੈਗਾ ਵਾ ਜੀ ਉਹਦੇ ਮਤਰਾ ਵੈਪਨ ਵਾ ਇਹ ਵਾ ਇਦਾਂ ਉਹਨਾਂ ਦੇ ਵੱਲੋਂ ਕੋਚ ਨੂੰ ਕੋਚ ਮਤਲਬ ਸੁਣਵਾਈ ਨਹੀਂ ਮੇਰੀ ਹੋਈ ਹਰ ਕਿਤੇ ਧੱਕੇ ਖਾ ਚੁੱਕੀਆਂ ਹਰ ਕਿਤੇ ਜਾ ਚੁੱਕੀਆਂ ਤੁਹਾਡੇ ਵੱਲੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਕੀ ਸਮੂਥੀਆਂ ਮੇਰੇ ਉਹਨਾਂ ਨੇ ਦੱਸਿਆ ਕਿ ਕੀ ਕੀ ਇੱਕ ਮਾਮਲੇ ਦੀ ਮੋਲ ਵਾ ਹਾਂਜੀ ਪੁਲਸ ਵੱਲੋਂ ਕੀ ਦੱਸਿਆ ਜਾਂਦਾ ਕਿ ਇਹ ਤੁਹਾਡਾ ਜਿਹੜਾ ਪਤੀ ਵੇਸ ਮਾਮਲੇ ਚ ਨੋਲਵਾ ਇਹ ਕਹਿੰਦੇ ਆ ਜੀ ਉਹਦੀ ਵੈਪਨ ਆ ਉਹਨੇ ਫੋਨ ਕਾਲ ਕੀਤਾ ਵਾ ਉਹਨੇ ਇਦਾਂ ਕੀਤਾ ਵਾ ਇੱਕ ਉਹ ਵੈਪਨ ਕਿੱਥੋਂ ਦੇ ਦੇਗਾ ਪਹਿਲੇ ਤਾਂ ਮੈਨੂੰ ਇੰਨੀ ਗੱਲ ਦਾ ਆਨਸਰ ਕਰੋ ਇੱਕ ਬੰਦਾ ਜੇਲ੍ਹ ਦੇ ਵਿੱਚ ਆ ਸਪੈਸ਼ਲ ਸੈਲ ਦੇ ਵਿੱਚ ਬੰਦਾ ਉਹ ਵੈਪਨ ਕਿੱਦਾਂ ਪ੍ਰੋਵਾਈਡ ਕਰਵਾ ਦੇਗਾ ਜਾਂ ਕਿੱਦਾਂ ਆ ਜਾਏਗਾ ਬਾਹਰ ਤੁਹਾਡੀ ਮੰਗ ਕੀ ਹੁਣ ਮੇਰੀ ਇਹੀ ਮੰਗ ਆ ਕਿ ਸਾਰਾ ਜੋ ਵੀ ਆ ਸਾਰਾ ਕੁਝ ਵੈਰੀਫਿਕੇਸ਼ਨ ਕਰਕੇ ਇਹ ਪਰਚਾ ਕੈਂਸਲ ਕੀਤਾ ਜਾਵੇ ਡਿਸਚਾਰਜ ਕੀਤਾ ਜਾਵੇ ਅਗਰ ਨਾ ਹੋਇਆ ਨਾ ਹੋਏ ਅਤੇ ਆਹ ਲੈਤੀ ਸੀ ਫ੍ਰੈਸ ਕਾਨਫਰੰਸ ਕਰਵਾਈ ਆ ਬਹੁਤ ਉਤੇ ਤੱਕ ਜਾ ਸਕਦੀ ਹੈ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਅਗਲਾ ਸਟੈਪ ਨਹੀਂ ਤੁਹਾਡੇ ਕੋਲ ਹੈ ਹਾਂ ਜੀ ਇੱਕ ਇਹਨਾਂ ਨੇ ਪਲੱਸ ਮੇਰੇ ਸਰਟੀਫਿਕੇਟ ਖੜੇ ਆ ਮੇਰੀ میٹرਿਕ ਦੀ ਡੀ ਐਮ ਸੀ ਪਲੱਸ 2 ਦੀ ਡੀ ਐਮ ਸੀ ਮੇਰੇ ਬੱਚਾ 9 ਮੰਥ ਦਾ ਮੇਰਾ ਬੇਬੀ ਆ ਉਹਦੇ ਮੈਂ ਉੱਥੇ ਮਜੀਠਾ ਰੋਡ ਲਾਈਫ ਕੇਅਰ ਹਸਪੀਟਲ ਆ ਉਹਦੇ ਸਾਰੇ Ориਜਨਲ ਡਾਕੂਮੈਂਟਸ ਹੁੰਦੇ ਆ ਠੀਕ ਨਹੀਂ ਕੱਲ ਨੂੰ ਉਹਨੂੰ ਕੁਝ ਹੋ ਜੇ ਇਹਦੀ ਰਿਸਪਾਂਸਿਬਿਲਟੀ ਕੌਣ ਲੈਂਦਾ ਮੈਡਮ ਲੈਂਦੇ ਰਿਸਪਾਂਸਿਬਿਲਟੀ ਦੀ ਕਿਉਂ ਠੀਕ ਨਹੀਂ ਆ ਕਿਹਨਾਂ ਨੇ ਖੜੇ ਕੀ ਨਾਮ ਮੰਗਿਆ ਐਸ ਐਚਓ ਖੁਸ਼ਬੂ ਸ਼ਰਮਾ ਉਹਨਾਂ ਨੇ ਮੇਰੇ ਸਾਰੇ ਏ ਟੂ ਜ਼ेड ਸਾਰੇ ਡਾਕੂਮੈਂਟ ਖੜੇ ਆ ਕਿਸ ਆਧਾਰ ਤੇ ਖੜੇ ਉਹਨਾਂ ਨੇ ਕਿਸ ਵਾਸਤੇ ਇਹ ਤੇ ਉਹ ਇਹਦੇ ਹੁਣ ਉਹ ਅਨਸਰ ਕਰੂਗਾ ਨਾ ਉਹਨਾਂ ਨੇ ਕਿਹੜੇ ਬੇਸ ਤੇ ਖੜੇ ਸਾਡਾ ਅਸੀਂ ਕ੍ਰਿਮੀਨਲ ਆਈ ਕੁਝ ਹੈਗੇ ਜਿਹੜੇ ਉਹਨਾਂ ਨੇ ਸਾਡੇ ਡਾਕੂਮੈਂਟ ਖੜੇ ਆ ਉਹਨਾਂ ਦਾ ਮਤਲਬ ਬੰਦਾ ਸਾਡੇ ਡਾਕੂਮੈਂਟ ਖੜਨ ਦਾ ਮੇਰੇ ਬੇਬੀ ਇੰਨਾ ਛੋਟਾ ਜਾਂ ਬੇਬੀ ਉਹਦੇ ਡਾਕੂਮੈਂਟ ਕਿਉਂ ਖੜੇ ਉਹਨਾਂ ਨੇ origignal ਉਹ ਵੀ ਇਹ ਨਹੀਂ ਹੋ ਗਈ ਇਹ 4 ਮੰਥ ਹੋ ਗਏ ਉਹਨਾਂ ਨੇ ਖੜੇ ਹੋਏ ਆ ਕਿਉਂ ਹੁੰਦਾ ਪੁਲਿਸ ਨੇ ਕੋਸ਼ਿਸ਼ ਬਹੁਤ ਜਿਆਦਾ ਕੀਤੀ ਆ ਥਾਣੇ ਦੇ ਪਤਾ ਨਹੀਂ ਕਿੰਨੇ ਕ ਚੱਕਰ ਲਾਏ ਨਹੀਂ ਠੰਡ ਦੇ ਵਿੱਚ ਆਪਣਾ ਛੋਟਾ ਜਿਹਾ ਬੇਬੀ ਲੈ ਆ ਲਿਆ ਕਿ ਮੈਂ ਬਹੁਤ ਚੱਕਰ ਲਾਏ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ ਪੁਲਿਸ ਕਮਿਸ਼ਨਰਾਂ ਦਾ ਏਸੀਪੀ ਕਿਤੇ ਨਹੀਂ ਤੁਸੀਂ ਆਪਾਂ ਆਪਾਂ ਐਸਪੀ ਸਰ ਕੋ ਵੀ ਪੇਸ਼ ਹੋਏ ਆ ਏਸੀਪੀ ਸਰ ਕੋ ਨੋਰ ਦੋਨਾਂ ਤੋਂ ਵੀ ਪੇਸ਼ ਹੋਏ ਸਾਰੇ ਕੀ ਤੇ ਮਤਲਬ ਆਪਾਂ ਸਾਰੀ ਵਾਰ ਆ ਚੁੱਕੇ ਆ ਐਂਡ ਆ ਕੀਤਾ ਵਾ ਜੇ ਉਹ ਬੰਦਾ ਸੁਧਰਿਆ ਹੋਇਆ ਵਾ ਤੁਸੀਂ ਉਹਨੂੰ ਕਿਉਂ ਨਹੀਂ ਸੁਧਰਨ ਦੇਂਦੇ ਕਿੰਨਾ ਟਾਈਮ ਹੋ ਗਿਆ ਸੁਧਰ ਕੇ ਬੈਠਾ ਜਿਉ ਸਹੀ ਨਾ ਹੋਵੇ ਜੋ ਗਲਤ ਹੋਵੇ ਸਾਰੀ ਦੁਨੀਆ ਸਾਰੇ ਇਨੇ ਬੱਚੇ ਸਾਰੇ ਵੀਰ ਬੈਠੇ ਆ ਇਹ ਮਤਲਬ ਆਣ ਔਰ ਇਸਪੋਰਟ ਕੋਈ ਕਰਨ ਤੁਸੀਂ ਖੁਦ ਦੇਖੋ ਇਨਸਾਫ ਨਹੀਂ ਮਿਲਦਾ ਫਿਰ ਆਪਾਂ ਇੱਥੇ ਰੋਡ ਮਤਲਬ ਜਾਮ ਕਰਾਂਗੇ ਸਾਰਾ ਕੁਝ ਕਰਾਂਗੇ ਇੱਕ ਬੰਦਾ ਨੂੰ ਨਜਾਇਜ਼ ਤੁਸੀਂ ਫਸਾਉਂਦੇ ਉਹਨੂੰ ਮਤਲਬ ਸਹੀ ਕਰਨ ਵਾਸਤੇ ਆਪਾਂ ਸਭ ਕੁਝ ਹੀ ਕਰਾਂਗੇ ਜਿਹੜੀ ਨਹੀਂ ਸੁਣਵਾਈ ਹੋਈ ਕੀ ਕਰੇ ਜੇ ਸਾਡੀ ਸੁਣਵਾਈ ਨਹੀਂ ਹੋਈ ਸਾਡਾ ਮਤਲਬ ਨਹੀਂ ਕਿਤੇ ਵੀ ਸੁਣੀ ਗਈ ਮਜਬੂਰ ਹੋ ਕੇ ਸਾਨੂੰ ਸੜਕਾਂ ਦੇ ਉੱਤਰ ਨਾ ਪਏਗਾ ਰੋਡ ਜਮ ਕਰਨਾ ਪਏਗਾ ਇਹ ਮਾਮਲਾ ਸਾਰੇ ਇਹ ਜੀ ਸਾਡੇ ਇੱਕੋ ਰਾਤ ਦੇ ਵਿੱਚ ਦੋ ਲੁੱਟ ਦੇ ਮਾਮਲੇ ਸਾਹਮਣੇ ਆਏ ਸਨ ਜਿਸ ਵਿੱਚ ਪਹਿਲੇ ਮਾਮਲੇ ਵਿੱਚ ਜੋ ਵਿਕਟਮ ਸੀ ਉਹਦੀ ਛਾਤੀ ਤੇ ਗੋਲੀ ਲੱਗੀ ਸੀ ਉਹਦਾ ਮਰਡਰ ਹੋਇਆ ਸੀਗਾ ਤੇ ਦੂਜੇ ਮਾਮਲੇ ਚੱਕ ਤੇ ਲੱਗੀ ਤਿੰਨ ਸੱਦਾ ਮੁਕਦਮਾ ਦਾ ਜੋ ਹੈ ਸੀ ਇਸ ਵਿੱਚ ਟੋਟਲ ਤਿੰਨ ਨੌਜਵਾਨ ਸਨ ਜੋ ਮੌਕੇ ਵਾਰਦਾਤ ਦੇ ਵਿੱਚ ਸ਼ਾਮਲ ਸਨ ਜਦੋਂ ਇਸ ਦੀ ਤਫ਼ਤੀਸ਼ ਅਸੀਂ ਅੱਗੇ ਵਢੀ ਤਾਂ ਜਦੋਂ ਇਹ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਤਾਂ ਇਹਨਾਂ ਦੀ ਪੁਸ਼ਕਿਸ਼ ਦੇ ਵਿੱਚ ਇਹ ਆਇਆ ਸੀ ਕਿ ਜੋ ਇਹ ਮੁਕਦਮੇ ਦੇ ਵਿੱਚ ਇਹਨਾਂ ਵੱਲੋਂ ਵੈਪਨ ਇਸਤੇਮਾਲ ਕੀਤਾ ਗਿਆ ਵਾ ਇਹ ਵੈਪਨ ਉਹਨਾਂ ਨੂੰ सोनू ਸਲੰਡਰ ਤੇ ਉਸਦੇ ਇੱਕ ਦੋਸਤ ਵੱਲੋਂ ਅ ਅਰੇਂਜ ਕਰਕੇ ਦਿੱਤਾ ਗਿਆ ਵਾ ਉਨੜੇ ਵੀ ਦੱਸਿਆ ਸੀ ਕਿ ਇਸ ਨਾਲ ਇਹਨਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਵਾਰ ਦਰਦ ਕੀਤੀ ਹੈ ਜਿਸ ਵਾਰਦਤ ਜੋ ਕਿ 9 ਲੱਖ ਦੀ ਖੋਹ ਹੋਈ ਸੀ ਜੋਸ਼ੀ ਕਲੋਨੀ ਵਿਖੇ ਉਸ ਵਾਰਦਤ ਨੂੰ ਜੋ ਮੇਨ ਉਸ ਦਾ ਕਰਤਾ ਧਰਤਾ ਸੀ ਪਲਾਨਿੰਗ ਜੋ ਕੀਤੀ ਸੀ ਉਹ ਸੋਨੂ ਸਿੰਡਰ ਵੱਲੋਂ ਕੀਤੀ ਗਈ ਸੀ ਉਸ ਵੱਲੋਂ ਆਪਣਾ ਇੱਕ ਦੋਸਤ ਵੀ ਵਿੱਚ ਵਾਰਦਤ ਦੇ ਭੇਜਿਆ ਗਿਆ ਸੀ ਤੇ ਉਸ ਵਾਰਦਤ ਦੇ ਵਿੱਚ ਵੀ ਉਸ ਵੈਪਨ ਦੇ ਇਸਤੇਮਾਲ ਕੀਤਾ ਗਿਆ ਸੀ ਉਹ ਵੈਨਾ ਮੁਕਦਮੇ ਦੇ ਵਿੱਚ ਯੂਜ਼ ਹੋਇਆ ਵਾ ਇਸ ਕਰਕੇ ਨਮਕਦਮਿਆਂ ਦੇ ਵਿੱਚ ਸੋਨੂ ਸਿਲੰਡਰ ਨੂੰ ਨਾਮਜ਼ਦ ਕੀਤਾ ਗਿਆ ਜੀ ਸਰ ਪਰ ਉਸ ਦੇ ਪਤੀ ਨੇ ਨਮਦ ਹੈ ਜੀ ਨੂੰ ਕਾਇਆ ਗਿਆ ਨਹੀਂ ਅਸੀਂ ਉਹਦੀ ਕੋਈ ਸ਼ਮੂਲੀਅਤ ਨਹੀਂ ਮੰਨਦੇ ਇਸ ਦੇ ਵਿੱਚ ਮੁਕਦਮੇ ਦੇ ਵਿੱਚ ਐਜ਼ ਫਿਜ਼ੀਕਲੀ ਉਹ ਪ੍ਰੈਜ਼ੈਂਟ ਨਹੀਂ ਸੀ ਬਟ ਜੋ ਵੈਪਨ ਇਸਤੇਮਾਲ ਹੋਇਆ ਦੇ ਵਿੱਚ ਉਹ ਵੈਪਨ ਉਹਦੇ ਵੱਲੋਂ ਦਿੱਤਾ ਗਿਆ ਸੀ ਇਸ ਕਰਕੇ ਭਾਵੇਂ ਉਸ ਟਾਈਮ ਉਹ ਜੇਲ ਸੀ ਜਾਂ ਬਾਹਰ ਸੀ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਪਹਿਲਾਂ ਵੀ ਉਸਤੇ ਕਾਫੀ ਮੁਕਦਮੇ ਦਰਜ ਨੇ ਕਾਫੀ 3-7 ਦੇ ਮੁਕਦਮੇ ਵੀ ਹੈਗੇ ਨੇ ਹੋਰ ਵੀ ਮੁਕਦਮੇ ਉਸਤੇ ਦਰਜ ਨੇ ਸਰ ਜਿਹੜਾ ਬਲ ਐਸਐਚਓ ਖੁਸ਼ਬੂ ਜੀ ਵੱਲੋਂ ਕਿਹਾ ਨਹੀਂ ਅਸੀਂ ਵੈਰੀਫਾਈ ਵੀ ਕੀਤਾ ਐਸਐਚਓ ਸਾਹਿਬ ਤੋਂ ਜੀ ਸਾਨੂੰ ਡਾਕੂਮੈਂਟਸ ਵਗੈਰਾ ਬੱਚਿਆਂ ਦੀ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਉਹਦੇ ਵਿੱਚ ਜੀ ਤੇ ਨਾ ਹੀ ਉਹਨਾਂ ਵੱਲੋਂ ਕੋਈ ਡਾਕੂਮੈਂਟਸ ਹੈਗੇ ਕੋਈ ਲਾਈਗ ਨਹੀਂ ਕੈਮਰੇ ਲੱਗੇ ਸਾਡਾ ਡੀਵੀਆਰ ਵੀ ਉੱਥੇ ਹੈਗਾ ਉਹ ਕੱਲ ਨੂੰ ਕੋਈ ਹਾਸਤਾ ਹੋ ਗਿਆ ਤਾਂ ਸਾਡੇ ਕੋਲ ਰਿਕਾਰਡ ਨਹੀਂਗਾ ਕੋਈ ਬਿਲਕੁਲ ਜੀ ਉਹ ਵੀ ਚੀਜ਼ ਵੈਰੀਫਾਈ ਕੀਤੀ ਹੈ ਜੀ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਹੋਰ ਕੋਈ ਚੀਜ਼ ਜਾਂ ਡਾਕੂਮੈਂਟਸ ਤੋਂ ਇਲਾਵਾ ਜਾਂ ਕੁਝ ਵੀ ਹੋਰ ਇਹਨਾਂ ਦੇ ਘਰੋਂ ਨਹੀਂ ਜਬਤ ਕੀਤਾ ਜੀ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾਰ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593